ਸ਼੍ਰੀ ਕੁੰਵਰ ਵਿਜੇ ਪ੍ਰਤਾਪ ਸਿੰਘ।
ਮਾਨਯੋਗ ਸਪੀਕਰ ਸਾਹਿਬ, 969।
ਸਰਦਾਰ ਚੇਤਨ ਸਿੰਘ ਜੌੜਾਮਾਜਰਾ, ਜਲ ਸਰੋਤ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਮੈਂ ਆਪ ਜੀ ਦੇ ਮਾਧਿਅਮ ਜਰੀਏ
ਤੁਹਾਡਾ ਜਵਾਬ ਤਾਂ ਚਲਾ ਹੀ ਗਿਆ ਹੋਣਾ, ਸਪਲੀਮੈਂਟਰੀ ਪੁੱਛ ਲੈਣ ਜੀ। ਕੁੰਵਰ ਜੀ, ਸਪਲੀਮੈਂਟਰੀ ਪੁੱਛੋ ਜੀ।
ਮਾਨਯੋਗ ਸਪੀਕਰ ਸਾਹਿਬ, ਮਸਲਾ ਬਹੁਤ ਗੰਭੀਰ ਹੈ, ਬਹੁਤ ਸੰਵੇਦਨਸ਼ੀਲ ਹੈ। ਅੰਮ੍ਰਿਤਸਰ ਦੇ ਵਿੱਚ ਗੰਦਾ ਨਾਲਾ ਹੈ ਜਿਸ ਨੂੰ ਤੁੰਗ ਟਾਪ ਡਰੇਨ ਕਿਹਾ ਜਾਂਦਾ ਹੈ।
ਜੀ।
ਇਸ ਦੀ ਹਾਲਤ ਇੰਨੀ ਮਾੜੀ ਹੋ ਗਈ ਹੈ ਕਿ ਅੰਮ੍ਰਿਤਸਰ ਪੂਰੇ ਸ਼ਹਿਰ, ਖਾਸ ਕਰਕੇ ਜੋ ਨਾਲ ਲੱਗਦੇ ਹੋਏ ਏਰੀਏ ਨੇ, ਉੱਥੇ ਏਅਰ ਕੁਆਲਿਟੀ ਬਹੁਤ ਖਰਾਬ ਹੈ। ਜੋ ਗਰਾਊਂਡ ਵਾਟਰ ਹੈ ਉਹ ਵੀ ਬਹੁਤ ਜ਼ਿਆਦਾ ਪੋਲੂਟਡ ਹੋ ਗਿਆ ਹੈ ਔਰ ਲੋਕ ਸਾਹ ਨਹੀਂ ਲੈ ਸਕਦੇ ਉੱਥੇ। ਲੰਗਸ ਦੀ ਬਿਮਾਰੀ ਹੋ ਰਹੀ ਹੈ, ਕੈਂਸਰ ਦੀ ਬਿਮਾਰੀ ਹੋ ਰਹੀ ਹੈ, ਚਮੜੀ ਦੀ ਬਿਮਾਰੀ ਹੋ ਰਹੀ ਹੈ, ਅੱਖਾਂ ਦੀ ਬਿਮਾਰੀ ਹੋ ਰਹੀ ਹੈ ਲੋਕਾਂ ਦੇ। ਤੁਸੀਂ ਮਾਨਯੋਗ ਸਪੀਕਰ ਸਾਹਿਬ, ਲੇਡੀਜ਼ ਦਾ ਜੋ ਫਰਟੀਲਿਟੀ ਰਿਲੇਟਡ ਇਸ਼ੂ ਹੈ ਉਹ ਵੀ ਜ਼ਿਆਦਾ ਪ੍ਰਭਾਵਿਤ ਹੋ ਰਿਹਾ ਹੈ ਔਰ ਜੈਂਟਸ ਜਿਹੜੇ ਨੇ ਉਹਨਾਂ ਦਾ ਡੀਐਨਏ ਵੀ ਪ੍ਰਭਾਵਿਤ ਹੋ ਰਿਹਾ ਹੈ। ਅਸੀਂ ਗੁਰੂ ਦੀ ਨਗਰੀ ਦੇ ਵਿੱਚ ਰਹਿੰਦੇ ਹਾਂ, ਆਮ ਲੋਕਾਂ ਦੀ ਇਹ ਸਮੱਸਿਆ ਹੈ ਸਰ। ਔਰ ਜੋ ਜਵਾਬ ਆਇਆ ਹੈ ਸਰ, ਇਹਦੇ ਵਿੱਚ ਹੈ ਕਿ ਮਾਨਯੋਗ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਇਹ ਤਾਂ ਕਾਰਪੋਰੇਸ਼ਨ ਦਾ ਮਸਲਾ ਹੈ ਔਰ ਲੋਕਲ ਬਾਡੀ ਦੇ ਮਿਨਿਸਟਰ ਸਾਹਿਬ ਨੇ ਉਹ ਕਰਨਗੇ, ਉਹ ਫੰਡ ਦੇਣਗੇ ਤਾਂ ਇਹਦੀ ਸਾਫ਼ ਸਫਾਈ ਹੋਵੇਗੀ। ਮੇਰੀ ਬੇਨਤੀ ਹੈ ਕਿ ਇਸ ਨਾਲੇ ਦੀ, ਤੁੰਗ ਟਾਪ ਡਰੇਨ ਦੀ ਸਫਾਈ ਕਰਾਈ ਜਾਵੇ, ਇਸ ਦਾ ਰੱਖ ਰਖਾਅ ਵਧੀਆ ਤਰੀਕੇ ਦੇ ਨਾਲ ਕੀਤਾ ਜਾਵੇ, ਇਹਨੂੰ ਮੇਨਟੇਨ ਕੀਤਾ ਜਾਵੇ। 1955 ਦੇ ਵਿੱਚ ਇਹ ਨਾਲਾ ਬਣਾਇਆ ਗਿਆ ਸੀ ਰੇਨ ਵਾਟਰ ਵਾਸਤੇ ਕਿ ਬਰਸਾਤ ਦਾ ਪਾਣੀ ਹੋਵੇ ਉਹ ਸਿੱਧਾ ਸਿੱਧਾ ਚਲਾ ਜਾਵੇ, ਉਸ ਦੇ ਨਾਲ ਫਲੱਡ ਨਾ ਆਵੇ। ਫਲੱਡ ਨੂੰ ਰੋਕਣ ਵਾਸਤੇ ਬਣਾਇਆ ਗਿਆ ਸੀ। ਸ਼ਹਿਰ ਦਾ ਸਾਰਾ ਗੰਦ ਉਹਦੇ ਵਿੱਚ ਜਾਂਦਾ ਹੈ, ਇੰਡਸਟਰੀਅਲ ਐਫਲੂਐਂਟ ਸਾਰਾ ਉਹਦੇ ਵਿੱਚ ਜਾਂਦਾ ਹੈ ਤੇ ਇਸ ਕਰਕੇ ਸਾਡੇ ਸ਼ਹਿਰ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਹੈ ਇੱਕ ਨਾਲੇ ਕਰਕੇ। ਤੇ ਇੱਥੇ ਦੂਸਰੇ ਮੰਤਰੀ ਸਾਹਿਬ ਵੀ ਬੈਠੇ ਹੋਏ ਨੇ ਲੋਕਲ ਗਵਰਨਮੈਂਟ ਦੇ। ਫੰਡ ਤਾਂ ਸਰ ਸਰਕਾਰ ਨੇ ਦੇਣਾ ਹੈ, ਚਾਹੇ ਇਰੀਗੇਸ਼ਨ ਮਹਿਕਮਾ ਦੇ ਦੇਵੇ, ਚਾਹੇ ਲੋਕਲ ਗਵਰਨਮੈਂਟ ਡਿਪਾਰਟਮੈਂਟ ਦੇ ਦੇਵੇ। ਫੰਡ ਤਾਂ ਜਨਤਾ ਦਾ ਹੈ, ਲੋਕਾਂ ਦਾ ਹੈ, ਖੂਨ ਪਸੀਨੇ ਦੀ ਕਮਾਈ ਦਾ ਹੈ, ਟੈਕਸ ਦਾ ਹੈ। ਤਾਂ ਮੈਂ ਤੁਹਾਡੇ ਰਾਹੀਂ ਮੈਂ ਬੇਨਤੀ ਕਰਾਂਗਾ ਕਿ ਮੰਤਰੀ ਸਾਹਿਬ ਐਸ਼ੋਰੈਂਸ ਦੇ ਦੇਣ।
ਬੇਨਤੀ ਨਹੀਂ, ਸਵਾਲ ਪੁੱਛੋ, ਸਵਾਲ।
ਐਸ਼ੋਰੈਂਸ ਦੇ ਦੇਣ।
ਜੀ, ਸਵਾਲ ਪੁੱਛੋ ਜੀ।
ਸਰ, ਕੀ ਮੰਤਰੀ ਸਾਹਿਬ ਐਸ਼ੋਰੈਂਸ ਦੇ ਰਹੇ ਨੇ ਕਿ ਇਸ ਗੰਦੇ ਨਾਲੇ ਦੀ ਸਫਾਈ ਕਰਾਈ ਜਾਵੇਗੀ, ਇਹਨੂੰ ਵਧੀਆ ਤਰੀਕੇ ਦੇ ਨਾਲ ਮੇਨਟੇਨ ਕੀਤਾ ਜਾਵੇਗਾ?
ਬੇਨਤੀ ਨਹੀਂ। ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਮੈਂਬਰ ਸਾਹਿਬ ਦੇ ਜੋ ਉਹਨਾਂ ਨੇ ਸਵਾਲ ਕੀਤਾ ਹੈ, ਮੈਂ ਲੋਕਲ ਬਾਡੀ ਮਿਨਿਸਟਰ ਨਾਲ ਰਾਬਤਾ ਕਰਕੇ ਅਸੀਂ ਆਫੀਸ਼ੀਅਲ ਤੌਰ ਤੇ ਮੀਟਿੰਗ ਇੱਕ ਰੱਖ ਲਾਂਗੇ ਔਰ ਉਹਦੇ ਵਿੱਚ ਨਗਰ ਨਿਗਮ ਦੇ ਜਿਹੜੇ ਮੇਅਰ ਨੇ ਉਹਨਾਂ ਨੂੰ ਵੀ ਬੁਲਾਇਆ ਜਾਊਗਾ, ਕਮਿਸ਼ਨਰ ਨੂੰ ਵੀ ਬੁਲਾ ਲਾਂਗੇ ਔਰ ਬੈਠ ਕੇ ਉਹਦਾ ਹੱਲ ਕਰਾਂਗੇ ਔਰ ਕੋਸ਼ਿਸ਼ ਹੈ ਕਿ ਸੈਸ਼ਨ ਤੋਂ ਬਾਅਦ ਅਸੀਂ ਮੀਟਿੰਗ ਹੈ ਜਿਹੜੀ ਰੱਖਾਂਗੇ।
ਮੈਨੂੰ ਵੀ ਜ਼ਰੂਰ ਬੁਲਾ ਲਿਆ ਜਾਵੇ ਉਸ ਮੀਟਿੰਗ ਦੇ ਵਿੱਚ।
ਬਿਲਕੁਲ ਸਰ, ਕੋਈ ਚੱਕਰ ਨਹੀਂ। ਆਪਣਾ ਕੁੰਵਰ ਵਿਜੇ ਪ੍ਰਤਾਪ ਜੀ ਵੀ ਵਿੱਚ ਆ ਜਾਣਗੇ ਜੀ, ਇਹਨਾਂ ਨੂੰ ਵੀ ਬਿਲਕੁਲ ਮੈਸੇਜ ਲਾਵਾਂਗੇ ਜੀ, ਕੋਈ ਗੱਲ ਨਹੀਂ।
Thank you.
Thank you sir, thank you.